ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਸੰਤ ਹਿੰਡੋਲ ਮਹੱਲਾ ਨਾਵਾ। ਸਾਧੂ ਇਹ ਤਨ ਮਿਥਿਆ ਜਾਣੋ।
ਏਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਸਾਧ ਸੰਗਤ ਜੀ, ਗਰੀਬ ਨਵਾਜ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਸਤਿਗੁਰਾਂ ਨੇ ਮੁਲਕ ਦੀ ਰੱਖਿਆ ਕਰਨ ਵਾਸਤੇ ਤਿਲਕ ਜੰਝੂ ਰਾਖਾ ਪ੍ਰਭੂ ਤਾਂ ਕਾ ਕੀਨੋ ਬੜੋ ਕਲੂ ਮੈਂ ਸਾਕਾ, ਜਿਨ੍ਹਾਂ ਨੂੰ ਬੜਾ ਨੰਗੇ ਧੜ ਦੇ ਨਾਲ ਮਹਾਰਾਜ ਸਾਹਿਬ ਤੇਗ ਦਾ ਮੁਕਾਬਲਾ ਕਰਕੇ ਔਰੰਗਜ਼ੇਬ ਦੀ ਤੇਗ ਜਿਹੜੀ ਸੀ ਉਹ ਕੱਚਾ ਧਾਗਾ ਤੇ ਕੱਚਾ ਕਾਗਜ਼ ਵੀ ਕਰ ਨਹੀਂ ਸਕਦੀ, ਇੰਨੀ ਖੁੰਡੀ ਕਰ ਦਿੱਤੀ ਜਿਹੜੀ ਬੜੇ ਬੜੇ ਸਰਮਦ ਵਰਗੇ ਗਿਆਨਵਾਨਾਂ ਨੂੰ ਕਤਲ ਕਰਕੇ ਵੀ ਰੱਜੀ ਨਹੀਂ ਸੀ, ਖੂਨ ਦੀ ਤਿਹਾਈ ਸੀ, ਉਹ ਖੁੰਡੀ ਕਰ ਦਿੱਤੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸੀਸ ਦੇ ਕੇ। ਉਹ ਚੌਥੀ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬੇ ਬਕਾਲੇ ਵਿੱਚ ਬੈਠੇ ਹਨ। ਬਾਬੇ ਬਕਾਲੇ 'ਚ ਬੈਠਿਆਂ ਦੇ ਪਾਸ ਸਿੱਖ ਸੰਗਤਾਂ ਆਈਆਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਜਦੋਂ ਗੁਰੂ ਸਾਹਿਬ ਗੁਰਤਾ ਗੱਦੀ ਦੇ ਮਾਲਕ ਬੈਠੇ ਹੈ ਬਣ ਕੇ, ਭਾਈ ਮੱਖਣ ਸ਼ਾਹ ਨੂੰ ਪ੍ਰਗਟ ਕੀਤਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ, ਉਹਦਾ ਜਹਾਜ਼ ਬੰਨੇ ਲਾਉਣੇ ਕਰਕੇ। ਉਦੋਂ ਚੌਥੀ ਪਾਤਸ਼ਾਹ ਜੀ ਦੇ ਪਾਸ ਸਿੱਖ ਸੰਗਤਾਂ ਨੇ ਇਹ ਬੇਨਤੀ ਕੀਤੀ, ਮਹਾਰਾਜ ਅੱਜ ਪ੍ਰਗਟ ਹੋਏ ਹੋ, ਬਸੰਤ ਰੁੱਤ ਹੈ, ਕਿਰਪਾ ਕਰੋ ਸਤਿਗੁਰੂ ਸਾਨੂੰ ਉਪਦੇਸ਼ ਬਖਸ਼ੋ। ਤਾਂ ਗੁਰੂ ਸਾਹਿਬ ਨੇ ਵਿਵੇਕ ਦੇ ਰੂਪ ਦਾ ਲੱਖਣ ਕਰਕੇ ਇਹ ਸਭ ਤੋਂ ਪਹਿਲਾਂ ਉਪਦੇਸ਼ ਬਖਸ਼ਿਆ ਹੈ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸਾਧੂ ਇਹ ਤਨ ਮਿਥਿਆ ਜਾਣੋ।
ਹਜ਼ੂਰ ਫਰਮਾਉਂਦੇ ਨੇ, ਹੇ ਸਾਧੂ ਸ੍ਰੇਸ਼ਟ ਮਹਾਤਮਾ ਜਨੋ, ਸੁਣੋ ਭਾਈ, ਤੁਸੀਂ ਇਕੱਤਰ ਹੋਏ ਹੋ। ਗੁਰੂ ਹਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸਾਹਿਬ ਦੇ ਬਚਨਾਂ ਕਰਕੇ ਸਾਨੂੰ ਇਹ ਬੋਝ ਗੁਰਤਾ ਗੱਦੀ ਦਾ ਚੱਕਣਾ ਪਿਆ ਹੈ। ਤੁਸੀਂ ਸਾਡੇ 'ਚ ਗੁਰੂ ਭਾਵਨਾ, ਗੁਰੂ ਨਾਨਕ ਦੇ ਨੌਵੀਂ ਜੋਤ ਦੀ ਭਾਵਨਾ ਕੀਤੀ ਹੈ, ਸੋ ਤੁਹਾਡੇ ਤਾਈਂ ਇਹ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੇ ਮੁਖਾਰਬਿੰਦ ਦੇ ਬਚਨ ਸੁਣਾਉਣੇ ਹੈ, ਸੁਣੋ ਇੱਕ ਚਿੱਤ ਹੋ ਕੇ।
ਸਾਧੂ ਇਹ ਤਨ ਮਿਥਿਆ ਜਾਣੋ।
ਇਹ ਸਾਧੂ ਸ੍ਰੇਸ਼ਟ ਮਹਾਤਮਾ ਜਨੋ ਸੁਣੋ, ਇਹ ਜਿਹੜਾ ਸਰੀਰ ਹੈ ਇਹ ਮਿਥਿਆ ਹੋਇਆ ਪ੍ਰਤੀਤ ਹੋ ਰਿਹਾ ਹੈ, ਜਾਣਨਾ ਕਰੋ।
ਜਾ ਭੀਤਰ ਜੋ ਰਾਮ ਬਸਤ ਹੈ,
ਜਾਂ ਇਸ ਦੇਹ ਦੇ ਅੰਦਰ ਜੋ ਰਾਮ ਪਰਮੇਸ਼ਰ ਦੀ ਜੋਤ ਵਰਤ ਵਸਦੀ ਹੈ,
ਸਾਚੋ ਤਾਏ ਪਛਾਨੋ।
ਉਹਨੂੰ ਸੱਚਾ ਸਮਝੋ, ਸੱਚ ਆਨੰਦ ਰੂਪ ਹੈ ਜੋ, ਅਤੇ ਦੇਹ ਜਿਹੜੀ ਹੈ ਸਤਜੜ ਦੁੱਖ ਰੂਪ ਹੈ। ਇਹ ਵਿਵੇਕ ਦਾ ਲੱਖਣ ਕੀਤਾ ਗੁਰੂ ਸਾਹਿਬ ਨੇ, ਐਸੇ ਵਿਵੇਕੀ ਹੋਣਾ ਕਰੋ।
ਰਹਾਉ ਇਹੋ ਜਗਤ ਹੈ ਸੰਪਤ ਸੁਪਨੇ ਕੀ।
ਰਹਾਉ ਵਿਸਰਾਮ ਦੇ ਕੇ ਕਹਿੰਦੇ ਜਿਹੜਾ ਜਗਤ ਹੈ ਸੰਸਾਰ, ਇਹ ਸੁਪਨੇ ਦੀ ਜਿਵੇਂ ਸੰਪਤ ਵਿਭੂਤੀ ਹਾਥੀ ਘੋੜੇ ਕੋਈ ਬਣਾ ਲਵੇ ਅਤੇ ਰਾਜਾ ਮਾਲਕ ਬਣ ਕੇ ਬੈਠ ਜਾਵੇ, ਇਸ ਪ੍ਰਕਾਰ ਦੀ ਸੁਪਨੇ ਦੀ ਨਿਆਈ ਇਹ ਵਿਭੂਤੀ ਹੈ। ਸਾਰਾ ਸੰਸਾਰ ਜਿਹੜਾ ਅਣਹੋਇਆ ਪ੍ਰਤੀਤ ਹੋ ਰਿਹਾ ਹੈ, ਵਿਦਿਆ ਰੂਪੀ ਨੀਂਦ ਆਉਣੇ ਕਰਕੇ ਸੰਸਾਰ ਸੁਪਨਾ ਆਇਆ ਹੈ। ਇਹ ਸਾਰੀ ਸੁਪਨੇ ਦੀ ਨਿਆਈ ਵਿਭੂਤੀ ਹੈ, ਕਿਸੇ ਦੇ ਨਾਲ ਕੋਈ ਪਦਾਰਥ ਨਾ ਆਇਆ ਨਾ ਜਾਣਾ ਹੈ।
ਦੇਹ ਕਹਾਂ ਐ ਡਾਨੋ।
ਵੇਖ ਕਰਕੇ ਕਿਹਨੂੰ ਇਹ ਇਹਨਾਂ ਨੂੰ ਕਿਉਂ ਐਡਾ ਨੂੰ ਆਕੜਦੇ ਹੋ? ਆਕੜ ਫਾਕੜ ਛੱਡ ਦਿਓ, ਆਕੜ ਨਾ ਕਰੋ। ਇਹਨਾਂ ਵਿੱਚ ਵੇਖ ਕੇ ਕਿਉਂ ਐਡਾ ਮਨ ਅਕੜਾਇਆ ਹੈ?
ਸੰਗ ਤਿਹਾਰੈ ਕਛੂ ਨਾ ਚਾਲੈ,
ਜਦੋਂ ਪਰਲੋਕ 'ਚ ਜਾਣਾ ਹੋਵੇਗਾ ਉਸ ਵੇਲੇ ਤੁਹਾਡੇ ਨਾਲ ਕੋਈ ਪਦਾਰਥ ਨਹੀਂ ਚੱਲੇਗਾ।
ਤਾਹੇ ਕਹਾ ਲਪਟਾਨੋ।
ਉਹਨਾਂ ਪਦਾਰਥਾਂ ਜਿਹੜੇ ਨਾਲ ਨਹੀਂ ਜਾਣੇ ਭਾਈ, ਉਹਨਾਂ ਨਾਲ ਕਿਉਂ ਲਪਟਦੇ ਹੋ, ਫਸਦੇ ਹੋ?
ਉਸਤਤ ਨਿੰਦਾ ਦੂ ਪਰ ਹਰ,
ਇੱਕ ਤਾਂ ਆਪਦੀ ਉਸਤਤ ਨਾ ਕਰਿਆ ਕਰੋ, ਪਰਾਈ ਨਿੰਦਿਆ ਨਾ ਕਰਿਆ ਕਰੋ, ਇਹ ਦੋਵੇਂ ਹੀ ਤਿਆਗ ਦਿਓ। ਕਿਸੇ ਦੀ ਉਸਤਤ ਝੂਠੀ ਕਰਨੀ, ਖੁਸ਼ਾਮਦ ਕਰਨੀ ਹੈ, ਅਣਹੋਏ ਕਿਸੇ 'ਚ ਦੋਸ਼ ਕਹਿਣੇ, ਇਹ ਨਿੰਦਿਆ ਹੈ। ਇਹਨਾਂ ਦੋਵਾਂ ਦਾ ਤਿਆਗ ਕਰੋ।
ਹਰ ਕੀਰਤ ਉਰਿ ਆਨੋ।
ਮਹਾਰਾਜ ਵਿਹਲੇ ਰਿਹਾ ਨਹੀਂ ਜਾਂਦਾ। ਮਹਾਰਾਜ ਕਹਿੰਦੇ ਹਰੀ ਦੀ Kirtan ਨੂੰ ਹਿਰਦੇ 'ਚ ਲਿਆਓ, ਪਰਮੇਸ਼ਰ ਦੀ Kirtan ਭਗਤੀ ਕਰਿਆ ਕਰੋ, ਫਿਰ ਉਸ ਨਿੰਦਾ ਤੋਂ ਤੁਹਾਡਾ ਬਚਾਅ ਹੋ ਜਾਏਗਾ।
ਜਨ ਨਾਨਕ ਸਭ ਹੀ ਮੈਂ ਪੂਰਨ।
ਸਤਿਗੁਰੂ ਜੀ ਮਹਾਰਾਜ ਦੇ Kirtan ਦਿਲ 'ਚ ਲਿਆਉਣ ਨਾਲ ਕੀ ਫਲ ਮਿਲੇਗਾ? ਗੁਰੂ ਸਾਹਿਬ ਜੀ ਕਹਿੰਦੇ ਨੇ ਤੁਹਾਨੂੰ ਇਹ ਸੁਖਿਆਤਤਾ ਹੋਵੇਗੀ।
ਜਨ ਨਾਨਕ ਸਭ ਹੀ ਮੈਂ ਪੂਰਨ।
ਸ੍ਰੀ ਗੁਰੂ ਨੌਵੇਂ ਪਾਤਸ਼ਾਹ ਗੁਰੂ ਨਾਨਕ ਨੌਵੇਂ ਸਰੂਪ 'ਚ ਬੋਲਦੇ ਹਨ ਕਿ ਸਾਰਿਆਂ 'ਚੋਂ ਪਰਮੇਸ਼ਰ ਪੂਰਨ ਵਿਆਪਕ ਹੈ,
ਏਕ ਪੁਰਖ ਭਗਵਾਨ।
ਇੱਕੋ ਹੀ ਪੁਰਖ ਹੈ, ਬਾਕੀ ਸਭ ਇਸਤਰੀਆਂ ਦੀ ਨਿਆਈ ਮਾਇਕੀ ਰਚਨਾ ਹੈ ਅਤੇ ਇੱਕੋ ਹੀ ਪੂਰਨ ਭਗਵਾਨ ਖੜ ਭਗਾਂ ਸਪੰਨ। ਧਰਮ ਸੁਜਸ ਵੈਰਾਗ ਪੁੰਨ ਸਵਰਜ ਸਰੇ ਵਿਗਿਆਨ, ਜੇ ਖਟ ਭਗਾਂ ਸਪੰਨ ਜੋ ਤਾਹਿ ਕਹਿਤ ਭਗਵਾਨ। ਜਾਂ ਉਤਪਤੀ ਕਰਨੀ, ਪਾਲਣਾ ਕਰਨੀ ਤੇ ਲੈਤਾ ਕਰਨੀ, ਜੀਆਂ ਨੂੰ ਕਰਮਾਂ ਅਨੁਸਾਰ ਫਲ ਦੇਣਾ, ਜੀਆਂ ਦੀ ਗਤਾਗਤੀ ਦੇਹਾਂ ਦੀ ਤਬਦੀਲੀ ਕਰਨੀ ਤੇ ਇਸ ਪ੍ਰਕਾਰ ਅੰਤਰਜਾਮਤਾ, ਇਹ ਛੇ ਗੁਣ ਜਿਸ ਵਿੱਚ ਉਹ ਭਗਵਾਨ ਹੈ, ਇੱਕੋ ਹੀ ਉਹ ਪੂਰਨ ਪਰਮੇਸ਼ਰ ਹੈ।
ਬਸੰਤ ਮਹੱਲਾ ਨਾਵਾ। ਪਾਪੀ ਹੀਐ ਮੈਂ ਕਾਮ ਵਸਾਏ।
ਫੇਰ ਸਾਧੂ ਪੁੱਛਦੇ ਆ, ਮਹਾਰਾਜ ਜੀ ਇਹ ਵਿਕਾਰ ਕਿਉਂ ਨਹੀਂ ਮਿਟਦੇ? ਮਹਾਰਾਜ ਸਾਹਿਬ ਮਨ ਕਿਉਂ ਨਹੀਂ ਪਕੜਿਆ ਜਾਂਦਾ? ਤਾਂ ਕਹਿੰਦੇ ਹਨ
ਪਾਪੀ ਹੀਐ ਮੈਂ ਕਾਮ ਵਸਾਏ।
ਇਹ ਪਾਪੀ ਜੀਆਂ ਦੇ ਹਿਰਦੇ, ਜਿਹੜਾ ਪਾਪੀ ਹਿਰਦੇ ਨੂੰ ਬਣਾਉਣ ਵਾਲਾ ਹੈ, ਇਹ ਹਿਰਦੇ 'ਚ ਕਾਮ ਦਾ ਫੁਰਨਾ, ਜਿਹੜਾ ਵਿਕਾਰ ਦਾ ਫੁਰਨਾ, ਇਹ ਬਸਦਾ ਰਹਿੰਦਾ ਹੈ। ਇਸ ਕਰਕੇ ਕਿਸੇ ਦੀ ਵਾਹ ਨਹੀਂ ਚੱਲਦੀ ਇਹਨੂੰ ਰੋਕਣ ਦੀ। ਇਹ ਪਾਪੀ ਮਨ ਹੋ ਰਿਹਾ ਹਿਰਦੇ 'ਚ ਕਾਮ ਦੇ ਵਸਣੇ ਕਰਕੇ।
ਮਨ ਚੰਚਲ ਜਾਤੇ ਗਹਿਓ ਨ ਜਾਏ।
ਕਾਮ ਕਾਮ ਸਭ ਜਗ ਕਹੇ ਕਾਮ ਨ ਜਾਣੇ ਕੋਏ, ਜੇਤੀ ਮਨ ਕੀ ਕਾਮਨਾ ਕਾਮ ਕਹਾਵੇ ਸੋਏ। ਜਿੰਨੇ ਮਨ 'ਚ ਫੁਰਨੇ ਸਾਰਾ ਹੀ ਕਾਮ ਹੈ। ਇਸ ਕਰਕੇ ਫਰਮਾਉਂਦੇ ਮਨ ਚੰਚਲ ਰਹਿੰਦਾ ਹੈ, ਇਸ ਕਰਕੇ ਪਕੜਿਆ ਨਹੀਂ ਜਾਂਦਾ ਕਿਸੇ ਦੇ ਪਾਸੋਂ ਵੀ।
ਰਹਾਉ ਜੋਗੀ ਜੰਗਮ ਅਰ ਸੰਨਿਆਸ।
ਇਹ ਜਿਹੜੇ ਜੋਗੀ ਬੜੇ ਬੜੇ ਹੋਏ ਹਨਗੇ, ਮਛਿੰਦਰਨਾਥ ਵਰਗੇ ਅਤੇ ਜੰਗਮ ਸ਼ਿਵਾਂ ਦਾ ਵਿਆਹ ਗਾਉਣ ਵਾਲੇ ਅਰ ਸੰਨਿਆਸੀ ਆਪਣੇ ਆਪ ਨੂੰ ਤਿਆਗੀ ਕਹਾਉਣ ਵਾਲੇ,
ਸਭ ਹੀ ਪਰ ਡਾਰੀ ਇਹ ਫਾਸ।
ਇਹ ਕਾਮ ਦੇ ਫੁਰਨੇ ਦੀ ਸਾਰਿਆਂ ਤੇ ਫਾਹੀ ਪਈ ਹੋਈ ਹੈ, ਮਾਇਆ ਨੂੰ ਪਾਤੀ ਹੈ, ਇਹ ਤੋਂ ਛੁੱਟਣਾ ਬੜਾ ਮੁਸ਼ਕਲ ਹੋਇਆ ਹੈ।
ਜਿਹ ਜਿਹ ਹਰ ਕੋ ਨਾਮ ਸਮਾਰ।
ਹਜ਼ੂਰ ਕੋਈ ਬਚੇ ਵੀ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਨੂੰ ਸੰਭਾਲਿਆ, ਯਾਦ ਕੀਤਾ ਹੈ,
ਤੇ ਭਵ ਸਾਗਰ ਉਤਰੇ ਪਾਰ।
ਉਹ ਭਾਈ ਸੰਸਾਰ ਸਮੁੰਦਰ ਤੋਂ ਗੁਰਮੁਖੋ ਪਾਰ ਉਤਰ ਕੇ ਮੁਕਤ ਹੋ ਗਏ ਹਨ।
ਜਨ ਨਾਨਕ ਹਰ ਕੀ ਸਰਨਾਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਰੀ ਅਕਾਲ ਪੁਰਖ ਦੀ ਸ਼ਰਨ ਪਏ ਹਾਂ।
ਦੀਜੈ ਨਾਮ ਰਹਿ ਗੁਣ ਗਾਏ।
ਇਉਂ ਬੇਨਤੀਆਂ ਕਰਦੇ ਰਹੀਏ ਕਿ ਮਹਾਰਾਜ ਹਰੀ ਆਪ ਦੀ ਸ਼ਰਨ ਹਾਂ, ਸਾਨੂੰ ਨਾਮ ਦਾ ਦਾਨ ਦਿਓ, ਅਸੀਂ ਆਪ ਦੇ ਗੁਣ ਗਾਉਂਦੇ ਰਹੀਏ। ਇਸ ਪ੍ਰਕਾਰ ਛੁਟਕਾਰਾ ਹੁੰਦਾ ਹੈ। ਹੋਰ ਇਸ ਕਾਮ ਆਦਿਕ ਫੁਰਨਿਆਂ ਤੋਂ ਬਚਿਆ ਨਹੀਂ ਜਾਂਦਾ ਕਿਸੇ ਤੋਂ, ਸਾਰਿਆਂ ਦੇ ਮਨ ਪਾਪੀ ਬਣਾ ਦਿੰਦਾ ਇਹ।
ਬਸੰਤ ਮਹੱਲਾ ਨਾਵਾ। ਮਾਈ ਮੈਂ ਤਨ ਪਾਇਓ ਹਰ ਨਾਮ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਜਿਸ ਵਕਤ ਭਾਈ ਮੱਖਣ ਸ਼ਾਹ ਨੇ ਵੇਖਿਆ ਕਿ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਤਾਪ ਹੋ ਗਿਆ, ਜਾ ਕੇ ਸੁੱਖ ਦੇ ਨਾਲ ਆਪਣੇ ਡੇਰੇ 'ਚ ਉਤਰਿਆ ਤੇ ਉਸ ਵੇਲੇ ਧੀਰਮੱਲ ਨੂੰ ਲੋਭ ਦੇ ਮਾਰੇ ਹੋਏ ਨੇ ਇਹ ਸੀਹੇ ਮਸੰਦ ਨੂੰ ਭੇਜ ਕੇ ਸਤਿਗੁਰੂ ਸਾਹਿਬ ਜੀ ਬਿਆਸਾ ਵੱਲ ਗਏ ਸਨ ਘੋੜੀ ਤੇ ਚੜ੍ਹ ਕੇ। ਉਹ ਘੋੜੀ ਤੇ ਚੜ੍ਹਿਆ ਆਉਂਦਿਆਂ ਤੇ ਗੋਲੀ ਇਹਨਾਂ ਮਸੰਦਾਂ ਨੂੰ ਗੁਰੂ ਸਾਹਿਬ ਤੇ ਚਲਾ ਦਿੱਤੀ। ਸਤਿਗੁਰੂ ਸਾਹਿਬ ਜੀ ਦੀ ਜਿਹੜੀ ਘੋੜੀ ਸੀ ਉਹ ਗੋਲੀ ਦੀ ਖੜਕੇ ਨੂੰ ਸੁਣ ਕੇ ਤੇਜ਼ ਹੋ ਗਈ, ਇਸ ਕਰਕੇ ਸਤਿਗੁਰਾਂ ਦੇ ਕੋਈ ਗੋਲੀ ਨਹੀਂ ਲੱਗੀ। ਮਾਰਨ ਸਾਰੀ ਹਿੰਦ ਦੀ ਰੱਖਿਆ ਵਾਸਤੇ ਸੀਸ ਵਾਰਨਾ ਸੀ, ਕਿਉਂ ਦੁਸ਼ਮਣਾਂ ਦੇ ਵਾਰ ਮਾਰਨ ਦੇ ਚੱਲ ਕਿਵੇਂ ਸਕਦੇ ਸਨ। ਉਸ ਵੇਲੇ ਮਹਾਰਾਜ ਸਾਹਿਬ ਜੀ ਉਸ ਵੇਲੇ ਦੇ ਡੇਰੇ ਦੇ ਕੋਲ ਦੀ ਆਉਂਦੇ ਆ, ਬਚਨ ਕਰਦੇ, ਭਲਾ ਧੀਰ ਮੱਲਾ, ਭਲਾ ਧੀਰ ਮੱਲਾ, ਚੰਗਾ ਕੀਤਾ ਵੀ ਧੀਰਮੱਲ ਤਾਂ ਚੰਗਾ ਕੀਤਾ। ਇਹ ਬਚਨ ਕਹਿੰਦੇ ਗੁਰੂ ਸਾਹਿਬ ਜੀ ਆ ਗਏ। ਜਦੋਂ ਸਥਾਨ 'ਚ ਆ ਕੇ ਬੈਠੇ, ਗੁਰੂ ਸਾਹਿਬ ਦੀ ਯਾਦਗਾਰ ਭੋਰੇ ਸਾਹਿਬ ਦੇ ਨਾਲ ਹੀ ਥੜਾ ਸਾਹਿਬ ਬਣਿਆ ਹੋਇਆ ਹੈ, ਉੱਥੇ ਪੰਜ ਇਸ਼ਨਾਨਾ ਕਰ ਰਹੇ ਸਨ ਬੈਠੇ। ਸੀਹੇ ਮਸੰਦ ਨੇ ਆਦਮੀਆਂ ਨੂੰ ਲਿਆ ਕੇ ਫਿਰ ਗੁਰੂ ਸਾਹਿਬ ਦੇ ਉੱਤੇ ਵਾਰ ਕੀਤਾ।
ਤੇ ਮਾਤਾ ਉਸ ਵੇਲੇ ਨਾਨਕੀ ਜੀ ਪਾਸ ਆ ਗਏ, ਸਤਿਗੁਰਾਂ ਦੇ ਮੱਥੇ ਨੂੰ ਗੋਲੀ ਚਲਾਈ। ਹਜ਼ੂਰ ਦੇ ਮੱਥੇ ਦੇ ਉੱਤੇ ਜਿਸ ਵੇਲੇ ਗੋਲੀ ਲੱਗੀ, ਹੁੰਗਾਰਾ ਭਰਨ ਤੋਂ ਮਹਾਰਾਜ ਦੇ ਠੰਡੀ ਹੋ ਕੇ ਪਿੱਛੇ ਡਿੱਗ ਪਈ। ਸਤਿਗੁਰੂ ਸੱਚੇ ਪਾਤਸ਼ਾਹ ਦੇ ਜਿਹੜੇ ਉਤਲੀ ਥੋੜ੍ਹੀ ਚਮੜੀ ਸੀ ਉਹਨੂੰ ਦਾਗ ਕਰਕੇ ਪਿੱਛੇ ਠੰਡੀ ਪੈ ਕੇ ਜਦੋਂ ਡਿੱਗ ਪਈ, ਮਾਤਾ ਨਾਨਕੀ ਜੀ ਨੂੰ ਉਸ ਵੇਲੇ ਬਹੁਤ ਸਾਰਾ ਕਹਿ ਵੀ ਤੁਸੀਂ ਸਾਡੇ ਘਰ ਕਿਉਂ ਆਏ ਹੋ। ਅਖੀਰ ਜੋ ਗੁਰੂ ਘਰ ਦੀ ਜਿੰਨੀ ਭੇਟਾ ਸੀ ਉਹ ਸਾਰੀ ਲੁੱਟ ਕੇ ਲੈ ਗਏ, ਮਸੰਦ ਜਿੰਨੇ ਸਨ ਲੁੱਟ ਕੇ ਲਿਜਾ ਕੇ ਧੀਰਮਲ ਨੂੰ ਜਾ ਕੇ ਦੇ ਦਿੱਤੀ। ਤੇ ਗੁਰੂ ਸਾਹਿਬ ਦੇ ਜਿਹੜੇ ਘਰ ਦੇ ਭਾਂਡੇ ਸੀ, ਰਸੋਈ ਦੇ, ਸੰਘ ਘੰਡਿਆਲ ਆਦਿ ਕੋਈ ਲੁੱਟ ਕੇ ਲੈ ਗਏ। ਇਸ ਪ੍ਰਕਾਰ ਜਦੋਂ ਕੀਤਾ ਤੇ ਆਪਦੇ ਹੰਕਾਰ ਵਿੱਚ ਬੜੇ ਫੁੱਲੇ ਬੈਠੇ ਹੈ। ਉਸ ਵੇਲੇ ਮੱਖਣ ਸ਼ਾਹ ਨੂੰ ਪਤਾ ਲੱਗਾ, ਇਹਦੇ ਨਾਲ ਪੰਜ ਸੌ ਆਦਮੀ ਨਾਲ ਸੀ। ਇਹ ਲੈ ਕੇ ਫਿਰ ਧੀਰਮਲ ਦੇ ਡੇਰੇ ਤੇ ਆ ਪਿਆ। ਕਹਿੰਦੇ ਧੀਰਮੱਲਾ ਕੀ ਕੀਤਾ ਤੇ ਗੁਰੂ ਸਾਹਿਬ ਦੇ ਨਾਲ, ਤੇਰੇ ਘਰ ਆਏ ਸਨ ਉਹ। ਪਹਿਲਾਂ ਤੁਸੀਂ ਮੇਰੀ ਪਰਖ ਵੇਲੇ ਤੁਸੀਂ ਤੇਰੇ ਅੱਗੇ ਦੋ ਮੋਹਰਾਂ ਰੱਖੀਆਂ, ਤੂੰ ਦੱਸ ਨਹੀਂ ਸਕਿਆ ਮੈਂ ਜਹਾਜ਼ ਬੰਨੇ ਲਾਇਆ ਸੀ, ਏਡੀ ਕਰਾਮਾਤ ਰੱਖਦਾ ਤੂੰ, ਹੰਕਾਰ ਕੀਤਾ, ਬਾਈ ਮੰਜੀਆਂ ਲਾਈ ਬੈਠੇ ਸੀ ਤੁਸੀਂ, ਕਿੱਡੇ ਹੰਕਾਰੀ ਹੋ ਗਏ ਹੋ। ਗੁਰੂ ਸਾਹਿਬ ਜੀ ਗੁਪਤ ਰਹੇ ਹੈ ਤੇ ਤੁਸੀਂ ਮਹਾਰਾਜ ਸਾਹਿਬ ਦੀ ਪਰਵਾਹ ਨਹੀਂ ਕੀਤੀ, ਹੁਣ ਪ੍ਰਗਟ ਹੋਏ ਹੈ ਤਾਂ ਤੁਸੀਂ ਈਰਖਾ ਕਰਕੇ ਮਹਾਰਾਜ ਦੇ ਉੱਤੇ ਗੋਲੀ ਚਲਾਈ ਹੈ। ਉਸੇ ਵੇਲੇ ਧੀਰਮਲ ਨੇ ਕਹਿ ਦਿੱਤਾ ਇਸ ਨੇ ਭਾਈ ਮੱਖਣ ਸ਼ਾਹ ਨੂੰ ਵੀ ਜਿਹੜਾ ਹੱਥ ਉਠਾਵੇ ਉਹਨੂੰ ਫੜ ਕੇ ਕਤਲ ਕਰ ਦਿਓ, ਨਹੀਂ ਤਾਂ ਸਾਰਿਆਂ ਨੂੰ ਮੁਸ਼ਕਾਂ ਦੇਣ ਲੱਗ ਜਾਓ। ਉਸ ਵੇਲੇ ਸਾਰੇ ਮਸੰਦ ਫੜ ਲਏ, ਸੀਹੇ ਨੂੰ ਫੜ ਲਿਆ, ਮਹਾਰਾਜ ਦੇ ਪਾਸ ਲਿਆਂਦਾ ਕਿ ਮਹਾਰਾਜ ਇਹ ਤੁਹਾਡਾ ਅਪਰਾਧੀ ਹੈ। ਮਹਾਰਾਜ ਜੀ ਨੇ ਕਿਰਪਾ ਕਰਕੇ ਛੁਡਾ ਦਿੱਤਾ। ਤੇ ਫੇਰ ਮੱਖਣ ਸ਼ਾਹ ਨੂੰ ਕਿਹਾ, ਮੱਖਣ ਸ਼ਾਹ ਵੀ ਪਦਾਰਥ ਵੀ ਸਾਰਾ ਧੀਰਮਲ ਤਾਂ ਲਾਲਚ ਦੇ ਨਾਲ ਇਹ ਪਾਪ ਕੀਤਾ, ਇਹ ਪਦਾਰਥ ਵੀ ਉਹਦੇ ਘਰ ਭੇਜ ਦਿਓ। ਮਾਤਾ ਸਾਹਿਬ ਜੀ ਹੈਰਾਨ ਹੋ ਗਏ, ਕਹਿਣ ਲੱਗੇ ਵੇਖੋ ਸਤਿਗੁਰਾਂ ਇੰਨਾ ਕਿੰਨਾ ਨਿਸ਼ਕਪਟ ਸੁਭਾਅ ਹੈ, ਉਹਨਾਂ ਨੂੰ ਗੋਲੀ ਚਲਾਈ ਹੈ, ਸਭ ਕੁਝ ਲੁੱਟ ਕੇ ਲੈ ਗਏ ਹੈ, ਇਹ ਫੇਰ ਕਹਿੰਦੇ ਮੋੜ ਦਿਓ। ਇੱਥੇ ਥੋੜ੍ਹੇ ਹੋ ਕੇ ਇੱਥੇ ਮੇਰੇ ਕੋਲ ਬੈਠਾ। ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ ਭਈ ਨਹੀਂ ਮੱਖਣ ਸ਼ਾਹ, ਇਹ ਸਾਰਾ ਧਨ ਵਾਪਸ ਕਰੋ। ਗੁਰੂ ਸਾਹਿਬ ਦਾ ਹੁਕਮ ਮੰਨ ਕੇ ਵਾਪਸ ਕੀਤਾ। ਉਸ ਵੇਲੇ ਮਾਤਾ ਜੀ ਨੇ ਕਿਹਾ ਮਹਾਰਾਜ ਤੁਸੀਂ ਧਨ ਰੱਖਿਆ ਕਿਉਂ ਨਾ? ਤਾਂ ਮਹਾਰਾਜ ਸਾਹਿਬ ਜੀ ਨੇ ਮਾਤਾ ਨਾਨਕੀ ਜੀ ਨੂੰ ਉਪਦੇਸ਼ ਬਖਸ਼ਿਆ ਹੈ।
ਮਾਈ ਮੈਂ ਤਨ ਪਾਇਓ ਹਰ ਨਾਮ,
ਹੇ ਮਾਤਾ ਜੀ, ਮੈਂ ਤਾਂ ਪਰਮੇਸ਼ਰ ਦਾ ਨਾਮ ਧਨ ਸੱਚੇ ਪਾਤਸ਼ਾਹ ਕਹਿੰਦੇ ਪ੍ਰਾਪਤ ਕੀਤਾ ਹੈ।
ਮਨ ਮੇਰੋ ਧਾਵਨ ਤੇ ਛੂਟਿਓ,
ਸਾਡਾ ਮਨ ਜਿਹੜਾ ਜਿਵੇਂ ਉਹ ਤ੍ਰਿਸ਼ਨਾ ਦੇ ਦੌੜੇ ਹੋਏ ਭੱਜੇ ਫਿਰਦੇ ਐ, ਲਾਲਚ ਦੇ ਮਾਰੇ ਹੋਏ ਗੋਲੀਆਂ ਚਲਾਉਂਦੇ ਐ, ਸਾਡਾ ਮਨ ਦੁਨੀਆ ਦੀ ਧੌਣੀ ਤੋਂ ਛੁੱਟ ਚੁੱਕਾ ਹੈ।
ਕਰ ਬੈਠੋ ਬਿਸਰਾਮ।
ਹੁਣ ਇਹ ਵਿਸਰਾਮ ਸਥਿਤੀ ਕਰਕੇ ਬੈਠ ਗਿਆ ਆਨੰਦ ਵਿੱਚ, ਸਰੂਪ ਦੇ ਵਿੱਚ।
ਰਹਾਉ ਮਾਇਆ ਮਮਤਾ ਤਨ ਤੇ ਭਾਗੀ,
ਫਿਰ ਮਾਤਾ ਜੀ ਮਾਇਆ ਦੀ ਮੇਰ ਨਹੀਂ ਸਾਡੇ ਅੰਦਰ ਰਹੀ, ਇਹ ਸਰੀਰ ਵਿੱਚੋਂ ਭੱਜ ਚੁੱਕੀ ਹੈ, ਮਿਟ ਚੁੱਕੀ ਹੈ।
ਉਪਜੋ ਨਿਰਮਲ ਗਿਆਨ।
ਉਜਲ ਵਾਹਿਗੁਰੂ ਦਾ ਗਿਆਨ ਗੁਰੂ ਹਰਗੋਬਿੰਦ ਸਾਹਿਬ ਸਾਡੇ ਪਿਤਾ ਜੀ ਦਾ ਬਖਸ਼ਿਆ ਹੋਇਆ ਪੈਦਾ ਹੋਇਆ ਹੈ।
ਲੋਭ ਮੋਹ ਪਰਸ ਨ ਸਾਕੈ,
ਜਿਹੜਾ ਲੋਭ ਹੈ ਅਤੇ ਮੋਹ ਹੈ ਪਦਾਰਥਾਂ ਦਾ, ਇਹ ਸਾਨੂੰ ਲੱਗ ਨਹੀਂ ਸਕਦਾ ਹੈ।
ਗਹੀ ਭਗਤ ਭਗਵਾਨ।
ਇਹ ਇਹਦੇ ਬਚਣ ਵਾਸਤੇ ਵਾਹਿਗੁਰੂ ਦੀ ਭਗਤੀ ਪਕੜੀ ਹੈ, ਗ੍ਰਹਿਣ ਕੀਤੀ ਹੈ, ਇਸ ਕਰਕੇ ਲੋਭ ਮੋਹ ਦੁੱਖ ਨਹੀਂ ਦੇ ਸਕਦੇ ਹਨ।
ਜਨਮ ਜਨਮ ਕਾ ਸੰਸਾ ਚੂਕਾ,
ਇਹ ਕੀ ਦਸੀਏ, ਇੱਕ ਜਨਮ ਦਾ ਕੀ ਜਨਮਾਂ ਜਨਮਾਂਤਰਾਂ ਜਿਹੜਾ ਸੰਸਾ ਪ੍ਰਮਾਣ ਪ੍ਰਮੇਗਤ ਮਗਰ ਪਿਆ ਸੀ, ਸਾਰਾ ਚੱਕਿਆ ਗਿਆ।
ਰਤਨ ਨਾਮ ਜਬ ਪਾਇਆ।
ਇਹ ਸੰਸਿਆਂ ਨੂੰ ਮੇਟਣ ਵਾਲਾ ਰਤਨ ਰੂਪ ਨਾਮ ਹੈ, ਜਨਮ ਦਾ ਪ੍ਰਾਪਤ ਕੀਤਾ ਹੈ।
ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ,
ਮਾਤਾ ਜੀ, ਜਿਹੜੀ ਤ੍ਰਿਸ਼ਨਾ ਸੀ ਸਾਰੀ ਮਨ ਦੇ ਚੋਂ ਮਹਾਰਾਜ ਨੇ ਨਾਸ ਕਰ ਦਿੱਤੀ ਹੈ।
ਨਿਜ ਸੁਖ ਮਾਹਿ ਸਮਾਇਆ।
ਆਪਣੇ ਸੁਖ ਸਰੂਪ ਦੇ ਵਿੱਚ ਸਮਾਇਆ ਲੀਨ ਹੋ ਗਏ ਹਾਂ ਅਸੀਂ।
ਜਾ ਕਉ ਹੋਤ ਦਿਆਲ ਕਿਰਪਾ ਨਿਧ,
ਇਹ ਜਿਨ੍ਹਾਂ ਦੇ ਉੱਤੇ ਦਿਆਲੂ ਪਿੱਛੇ ਵੀ ਪਰਮੇਸ਼ਰ ਕਿਰਪਾ ਦਾ ਸਮੁੰਦਰ ਹੁੰਦਾ ਸੀ, ਹੁਣ ਵੀ ਹੁੰਦਾ ਹੈ।
ਸੋ ਗੋਬਿੰਦ ਗੁਣ ਗਾਵੈ।
ਫਿਰ ਮਾਤਾ ਜੀ, ਉਹ ਗੋਬਿੰਦ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਹਨ ਪੁਰਖ।
ਕਹੋ ਨਾਨਕ ਇਹ ਬਿਧ ਕੀ ਸੰਪੈ,
ਸਤਿਗੁਰੂ ਨਾਨਕ ਦੇਵ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਇਸ ਪ੍ਰਕਾਰ ਦੀ ਸ਼ੁਭ ਗੁਣਾਂ ਦੀ ਬ੍ਰਹਮ ਗਿਆਨ ਦੀ ਜਿਹੜੀ ਸੰਪੈ ਭੁਗਤੀ ਹੈ, ਕੋਈ ਕੋਈ ਗੁਰਮੁਖ ਅਧਿਕਾਰੀ ਪਾਉਂਦਾ, ਸਾਰਿਆਂ ਦੇ ਹੱਥ ਨਹੀਂ ਇਹ ਆਉਂਦੀ, ਇਹੋ ਜਿਹਾ ਧਨ ਹੈ ਇਹ।
ਕੋ ਗੁਰਮੁਖ ਪਾਵੈ। ਬਸੰਤ ਮਹੱਲਾ ਨਾਵਾ। ਮਨ ਕਹਾਂ ਵਿਸਾਰਿਓ RAM ਨਾਮ,
ਮਨ ਨੂੰ ਸਿੱਖਿਆ ਦਿੰਦੇ ਹੋਏ ਕਹਿੰਦੇ ਨੇ, ਹੇ ਭਾਈ, ਮਨ ਵਿੱਚੋਂ ਕਿਉਂ ਵਿਸਾਰਨਾ ਕੀਤਾ ਹੈ? ਰਾਮ ਰਮਿਆ ਹੋਇਆ ਜੋ ਪਰਮੇਸ਼ਰ ਉਸ ਦੇ ਨਾਮ ਨੂੰ।
ਤਨ ਬਿਨਸੈ ਜਮ ਸਿਉ ਪਰੈ ਕਾਮ।
ਜੇ ਮਹਾਰਾਜ ਦਾ ਨਾਮ ਭੁਲਾ ਦਿੱਤਾ ਹੈ ਤੁਸੀਂ, ਤਾਂ ਸਰੀਰ ਦੇ ਨਾਸ ਹੋਣ ਵੇਲੇ ਜਮ ਨਾਲ ਕੰਮ ਪਵੇਗਾ। ਮਹਾਰਾਜ ਦਾ ਨਾਮ ਨਾ ਵਿਸਾਰੋ, ਫਿਰ ਜਮ ਨਹੀਂ ਨੇੜੇ ਆ ਸਕੇਗਾ।
ਰਹਾਉ ਇਹੋ ਜਗ ਧੂਏ ਕਾ ਪਹਾਰ,
ਇਹ ਜਿਹੜਾ ਸੰਸਾਰ ਹੈ ਤਾਂ ਧੂਏ ਦਾ ਜਿਵੇਂ ਪਹਾੜ ਬਣਿਆ ਹੁੰਦਾ ਨਾ, ਉੱਠ ਕੇ ਧੂੰਆਂ, ਇਸ ਪ੍ਰਕਾਰ ਦਾ ਪ੍ਰਤੀਤ ਹੋ ਰਿਹਾ ਹੈ।
ਤੈ ਸਾਚਾ ਮਾਨਿਆ ਕੇ ਵਿਚਾਰ।
ਇਹ ਕਿਹਦੀ ਤੈਨੂੰ ਅਣਹੋਈ ਵਿਚਾਰ ਪ੍ਰਾਪਤ ਹੋਈ ਹੈ? ਤੂੰ ਸੱਚਾ ਮੰਨੀ ਬੈਠਾ ਜਗਤ ਨੂੰ, ਧੂਏ ਦਾ ਧੌਲਰ ਹੈ ਤਾਂ ਇਹ ਜਗ ਧੂਲਰ ਧੌਲ ਕੋ ਕਾਂ ਕੇ ਆਇਓ ਕਾਮ। ਰਾਮ ਸੀਆ ਬਿਨ ਨਾ ਜੀਏ, ਸੀਆ ਬਿਨ ਜੀਏ ਨਾ ਰਾਮ। ਜਿਵੇਂ ਰਾਮਚੰਦਰ ਤੇ ਸੀਤਾ ਦੇ ਵਿਯੋਗ ਵੇਲੇ ਕਲਗੀ ਧਨ ਰਮਾਇਣ ਰਚਦਿਆਂ ਹੋਏ ਉੱਤਰ ਦਿੱਤਾ ਹੈ, ਇਹ ਧੂਏ ਦੇ ਪਹਾੜ ਵਾਂਗੂ ਜਗਤ ਹੈ ਸਾਰਾ।
ਤੈ ਸਾਚਾ ਮਾਨਿਆ ਕੇ ਵਿਚਾਰ।
ਇਹ ਕਿਹਦੀ ਤੈਂ ਵਿਚਾਰ ਧਾਰ ਕਰਕੇ ਸੱਚਾ ਮੰਨੀ ਬੈਠਾ ਹੈ ਅਣਹੋਇਆ।
ਧਨ ਦਾਰਾ ਸੰਪਤ ਗ੍ਰਹਿ,
ਇਹ ਜਿਹੜਾ ਧਨ ਤੇ ਇਸਤਰੀ ਤੇ ਸੰਪਤ ਹਾਥੀ ਘੋੜੇ ਤੇ ਘਰ ਆਦਿਕ ਹਨ,
ਕਛ ਸੰਗ ਨ ਚਾਲੈ ਸਮਝ ਲੇਹ।
ਇਹ ਸਮਝ ਵਿਚਾਰ ਕਰ ਲੈ, ਧਾਰ ਲੈ ਦਿਲ ਦੇ ਵਿੱਚ, ਕੋਈ ਪਦਾਰਥ ਨਾਲ ਨਹੀਂ ਚੱਲੇਗਾ।
ਇਕ ਭਗਤ ਨਰਾਇਣ ਹੋਏ ਸੰਗ,
ਇੱਕ ਨਾਰਾਇਣ ਅਕਾਲ ਪੁਰਖ ਦੀ ਜਿਹੜੀ ਭਗਤੀ ਆ ਉਹ ਤੇਰੇ ਸਾਥ ਹੋਵੇਗੀ।
ਕਹੋ ਨਾਨਕ ਭਜ ਤੇ ਏਕ ਰੰਗ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਸ ਨੂੰ ਇੱਕ ਰੂਪ ਹੋ ਕੇ ਇੱਕ ਰਸ ਪ੍ਰੇਮ ਕਰਕੇ ਉਸ ਦਾ ਭਜਨ ਕਰ।
ਬਸੰਤ ਮਹੱਲਾ ਨਾਵਾ। ਕਹਾਂ ਭੂਲਿਓ ਰੇ ਝੂਠੇ ਲੋਭ ਲਾਗ,
ਹਜ਼ੂਰ ਫਰਮਾਉਂਦੇ ਰਹੇ, ਹੇ ਜੀਵ, ਕਿਉਂ ਝੂਠੇ ਪਦਾਰਥਾਂ ਲੋਭ 'ਚ ਲਾ ਕੇ ਭੁੱਲ ਗਿਆ ਹੈ ਮਹਾਰਾਜ ਨੂੰ?
ਕਛ ਬਿਗੜਿਓ ਨਾਹਿਨ ਅਜੋ ਜਾਗ।
ਜਿਵੇਂ ਕਹਿੰਦੇ ਡੁੱਲੇ ਵੇਰਾਂ ਨੂੰ ਜੇ ਝੋਲੀ 'ਚ ਪਾ ਲਈਏ ਵਿਗੜਿਆ ਕੁਛ ਨਹੀਂ ਹੁੰਦਾ, ਅਜੇ ਵੀ ਤੇਰਾ ਕੁਛ ਨਹੀਂ ਵਿਗੜਿਆ। ਜੇ ਅਜੇ ਜਾਗ ਪਏ ਗਿਆਨ ਅਵਸਥਾ ਵਿੱਚ ਸਮਝ ਬਾਕੀ ਦੀ ਉਮਰ ਨੂੰ ਸੰਭਾਲ ਲਵੇਂ।
ਰਹਾਉ। ਸਮ ਸੁਪਨੈ ਕੈ ਇਹੋ ਜਗ ਜਾਨ,
ਇਹ ਜਿਹੜਾ ਜਗਤ ਹੈ ਸੁਪਨੇ ਦੀ ਨਿਆਈ ਹੈ, ਜਾਣ ਲੈ ਝੂਠਾ।
ਬਿਨਸੈ ਛਿਨ ਮੈਂ ਸਾਚੀ ਮਾਨ।
ਇਹ ਛਿੰਦੇ ਜਿਵੇਂ ਸੁਪਨਾ ਜਾਗਿਆਂ ਤੋਂ ਹਟ ਜਾਂਦਾ, ਐਵੇਂ ਜਦੋਂ ਮੌਤ ਰੂਪੀ ਜਾਗ ਆ ਗਈ ਝੱਟ ਨਾਸ ਹੋ ਜਾਏਗਾ। ਇਹ ਸੱਚੀ ਮੰਨ ਲੈ।
ਸੰਗ ਤੇਰੇ ਹਰ ਬਸਤ ਨੀਤ,
ਅਕਾਲ ਪੁਰਖ ਵਾਹਿਗੁਰੂ ਤੇਰੇ ਨਾਲ ਹਰ ਵਕਤ ਵਸ ਰਿਹਾ, ਜਿਹਦੀ ਸੱਤਾ ਦੇ ਨਾਲ ਤੂੰ ਵੇਖਦਾ, ਸੁਣਦਾ, ਬੋਲਦਾ, ਚੱਲਦਾ, ਸਾਰੇ ਗਿਆਨ ਸਮਝਦਾ ਹੈ।
ਨਿਸਬਾਸਰ ਭਜ ਤਾਹੇ ਮੀਤ।
ਹੇ ਮੇਰੇ ਪਿਆਰੇ ਸੱਜਣਾ, ਰਾਤ ਨੇ ਉਸ ਵਾਹਿਗੁਰੂ ਦਾ ਭਜਨ ਕਰ ਤੂੰ।
ਬਾਰ ਅੰਤ ਕੀ ਹੋਏ ਸਹਾਏ,
ਹੇ ਮਹਾਰਾਜ, ਮੇਰੇ ਭਜਨ ਕੀਤਾ ਕੀ ਲਾਭ ਦੇਵੇਗਾ? ਕਹਿੰਦੇ ਅੰਤ ਦੇ ਵੇਲੇ ਜਦੋਂ ਕਿਸੇ ਨੂੰ ਵੀ ਰੱਖਿਆ ਨਹੀਂ ਤੇਰੀ ਕਰਨੀ, ਉਸ ਵੇਲੇ ਤੇਰੀ ਸਹਾਇਤਾ ਹੋਵੇਗੀ ਮਹਾਰਾਜ ਦੇ ਨਾਮ ਜਪਿਆ ਹੋਇਆ।
ਕਹੋ ਨਾਨਕ ਗੁਣ ਤਾ ਕੇ ਗਾਏ।
ਸਤਿਗੁਰੂ ਨਾਨਕ ਦੇਵ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਪੰਜ ਸ਼ਬਦ ਮਹਾਰਾਜ ਨੂੰ ਉਚਾਰੇ ਬਸੰਤ ਰਾਗ 'ਚ, ਉਸ ਵਾਹਿਗੁਰੂ ਦੇ ਗੁਣਾਂ ਨੂੰ ਗਾ ਕੇ ਭਾਈ ਨਿਹਾਲ ਹੋ।
ਬਾਰ ਅੰਤ ਕੀ ਹੋਏ ਸਹਾਏ, ਕਹੋ ਨਾਨਕ ਗੁਣ ਤਾ ਕੇ ਗਾਏ।
ਸਹਾ ਕਹੋ ਨਾਨਕ ਗੁਣ ਤਾ ਕੇ ਗਾਏ। ਵਾਹਿਗੁਰੂ ਜੀ ਕਾ ਖਾਲਸਾ।